ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦੇ ਪਰੌਂਠੇ, ਉਹ ਵੀ ਆਪਾਂ ਬਿਨਾਂ ਆਟਾ ਗੁੰਨੇ। ਨਾ ਹੀ ਆਪਾਂ ਨੂੰ ਆਟਾ ਗੁੰਨਣ ਦੀ ਜ਼ਰੂਰਤ ਹੈ ਤੇ ਨਾ ਹੀ ਆਪਾਂ ਨੂੰ ਪਰੌਂਠਾ ਵੇਲਣ ਦੀ ਜ਼ਰੂਰਤ ਹੈ। ਬਹੁਤ ਹੀ ਆਪਾਂ ਈਜੀ ਤਰੀਕੇ ਨਾਲ ਇਹ ਆਪਾਂ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਇੱਕ ਵੱਖਰੇ ਜਿਹੇ ਤਰੀਕੇ ਨਾਲ। ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਹੋ ਵੀ ਆਪਾਂ ਇਹ ਪਰੌਂਠੇ ਕਿਵੇਂ ਬਣਾਵਾਂਗੇ, ਕਿਹੜਾ ਕਿਹੜਾ ਇਹ ਸਮਾਨ ਪਾਵਾਂਗੇ, ਕਿਹੜੇ ਕਿਹੜੇ ਮਸਾਲੇ ਐਡ ਕਰਾਂਗੇ। ਬਸ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਚਲੋ ਫਿਰ ਆਪਾਂ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਆਪਾਂ ਇਸ ਤਰ੍ਹਾਂ ਦਾ ਬਰਤਨ ਲੈਣਾ, ਥੋੜ੍ਹਾ ਜਿਹਾ ਖੁੱਲ੍ਹਾ ਹੋਵੇ ਤੇ ਥੋੜ੍ਹਾ ਜਿਹਾ ਚੌੜਾਈ ਦੇ ਵਿੱਚ ਹੋਵੇ। ਹੁਣ ਆਪਾਂ ਪਾ ਦਾਂਗੇ ਅੱਧੀ ਕੌਲੀ ਸੂਜੀ, ਇੱਕ ਕੌਲੀ ਪਾ ਦਾਂਗੇ ਕਣਕ ਦਾ ਆਟਾ, ਆਟਾ ਆਪਾਂ ਛਾਣਿਆ ਹੋਇਆ। ਹਾਂਜੀ, ਹੁਣ ਆਪਾਂ ਦੋਨਾਂ ਚੀਜ਼ਾਂ ਨੂੰ ਇੱਕ ਵਾਰੀ ਮਿਕਸ ਕਰ ਦਿੰਨੇ ਆ। ਇਹ ਬਹੁਤ ਹੀ ਈਜੀ ਤਰੀਕੇ ਨਾਲ ਪਰੌਂਠੇ ਬਣਾਏ ਜਾਂਦੇ ਹੈਗੇ ਆ। ਬਹੁਤ ਆਪਾਂ ਤੁਹਾਡੇ ਵਾਸਤੇ ਰੈਸਪੀ ਵਧੀਆ ਲੈ ਕੇ ਆਏ ਹੈਗੇ ਆ। ਕਈ ਵਾਰ ਐਂ ਜਿਹੜੇ ਬੱਚੇ ਹੋਸਟਲਾਂ ਦੇ ਵਿੱਚ ਪੜ੍ਹਦੇ ਆ ਜਾਂ ਕਈ ਭੈਣ ਭਰਾ ਬਾਹਰ ਵੀ ਕੰਮ ਕਰਦੇ ਹੈਗੇ, ਉਹਨਾਂ ਨੂੰ ਖੁਦ ਨੂੰ ਰੋਟੀ ਪਾਣੀ ਬਣਾਉਣਾ ਪੈਂਦਾ ਹੈ ਨਾ, ਤੇ ਸੁਬਾਹ ਡਿਊਟੀਆਂ 'ਤੇ ਵੀ ਜਾਣਾ ਪੈਂਦਾ ਹੈਗਾ। ਇਹ ਸਭ ਤੋਂ ਵਧੀਆ ਰੈਸਪੀ ਉਹਨਾਂ ਵਾਸਤੇ ਕਿ ਬਹੁਤ ਹੀ ਆਪਾਂ ਈਜੀ ਤਰੀਕੇ ਨਾਲ ਰੈਸਪੀ ਬਣਾ ਕੇ ਤੇ ਖਾ ਸਕਦੇ ਹਾਂ, ਟਾਈਮ ਤੋਂ ਟਾਈਮ ਆਪਾਂ ਡਿਊਟੀ 'ਤੇ ਪਹੁੰਚ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਮਿਕਸ ਕਰ ਦਿੰਨੇ ਆ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇੱਕ ਘੋਲ ਤਿਆਰ ਕਰਾਂਗੇ, ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਸੰਘਣਾ ਵੀ ਨਹੀਂ। ਹਾਂਜੀ, ਘੋਲ ਆਪਾਂ ਬਣਾ ਕੇ ਤਿਆਰ ਕਰ ਲਿਆ। ਦੇਖੋ, ਕੁਛ ਇਸ ਤਰ੍ਹਾਂ ਦੀ ਆਪਾਂ ਨੂੰ ਘੋਲ ਚਾਹੀਦਾ ਸੀ ਪਰੌਂਠਿਆਂ ਵਾਸਤੇ। ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਰੱਖ ਦਿੰਨੇ ਹਾਂ। ਜਿਹੜੀ ਆਪਣੀ ਇਹ ਸੂਜੀ ਪਾਈ ਹੈ ਨਾ, ਫੁੱਲ ਕੇ ਸੈੱਟ ਹੋ ਜੂਗੀ ਤੇ ਆਪਾਂ ਪਰੌਂਠਿਆਂ ਦੀ ਅੱਗੇ ਤਿਆਰੀ ਕਰ ਲੈਂਦੇ ਹਾਂ। ਹਾਂਜੀ, ਥੋੜ੍ਹੀਆਂ ਜਿਹੀਆਂ ਆਪਣੇ ਕੋਲੇ ਕੁਛ ਸਬਜ਼ੀਆਂ ਹੈਗੀਆਂ ਪਰੌਂਠੇ ਦੇ ਵਿੱਚ ਪਾਉਣ ਵਾਸਤੇ। ਹਾਂਜੀ, ਇੱਕ ਟਮਾਟਰ ਹੈਗਾ, ਦੋ ਆਪਣੇ ਕੋਲੇ ਹੈਗੇ ਆ ਪਿਆਜ਼, ਥੋੜ੍ਹਾ ਜਿਹਾ ਪਾ ਲਿਆ ਅਦਰਕ ਤੇ ਦੋ ਹਰੀਆਂ ਮਿਰਚਾਂ, ਦੋ ਛੋਟੀਆਂ ਛੋਟੀਆਂ ਸ਼ਿਮਲਾ ਮਿਰਚਾਂ, ਵੱਡੀ ਹੋਵੇ ਤਾਂ ਇੱਕ ਹੀ ਲੈ ਸਕਦੇ ਹੋ ਤੁਸੀਂ। ਅੱਧਾ ਆਪਣੇ ਕੋਲੇ ਹੈਗਾ ਖੀਰਾ, ਇਹਨਾਂ ਨੂੰ ਆਪਾਂ ਪਾਣੀ ਦੇ ਨਾਲ ਧੋ ਲਿਆ ਸੀਗਾ ਤੇ ਖੀਰੇ ਨੂੰ ਆਪਾਂ ਪਤਲਾ ਪਤਲਾ ਛਿਲਕਾ ਲਾਹ ਕੇ ਛਿੱਲ ਲਿਆ। ਹੁਣ ਇੱਕ ਲੈ ਲਾਂਗੇ ਆਪਾਂ ਇਸ ਤਰ੍ਹਾਂ ਦਾ ਚੌਪਰ, ਚਾਹੇ ਤਾਂ ਤੁਸੀਂ ਅੱਡੋ ਅੱਡੀ ਇਹਨਾਂ ਨੂੰ ਕੱਟ ਕੇ ਵੀ ਰੱਖ ਸਕਦੇ ਬਰੀਕ ਬਰੀਕ, ਤੇ ਚਾਹੇ ਇਸ ਤਰ੍ਹਾਂ ਦਾ ਤੁਹਾਡੇ ਕੋਲ ਚੌਪਰ ਹੋਵੇ ਤਾਂ ਤੁਸੀਂ ਇਹਨਾਂ ਨੂੰ ਚੌਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਸਾਰੇ ਸਮਾਨ ਨੂੰ ਚੌਪ ਕਰ ਲਾਂਗੇ। ਸੁਬਾਹ ਦੇ ਟਾਈਮ ਤੇ ਫਟਾਫਟ ਇਹਨਾਂ ਪਰੌਂਠੇ ਨੂੰ ਆਪਾਂ ਬਣਾ ਸਕਦੇ ਹਾਂ, ਮਿੰਟਾਂ ਵਿੱਚ ਦੀ ਸਮਾਨ ਘੋਲੋ, ਪਰੌਂਠੇ ਬਣਾਓ। ਪਿਆਜ਼ ਵੀ ਆਪਾਂ ਪਾ ਤੇ ਆ, ਹੁਣ ਆਪਾਂ ਪਾ ਦਿੰਦੇ ਹਾਂ ਟਮਾਟਰ। ਸਬਜ਼ੀਆਂ ਤੁਹਾਡੇ ਕੋਲੇ ਜੋ ਵੀ ਘਰ ਵਿੱਚ ਆਪਣੇ ਹੁੰਦੀਆਂ ਤਾਂ ਉਹੀ ਪਾ ਸਕਦੇ, ਜ਼ਰੂਰੀ ਨਹੀਂ ਵੀ ਆਪਣੇ ਕੋਲੇ ਇੰਨੀਆਂ ਸਬਜ਼ੀਆਂ ਹੋਣਗੀਆਂ ਤੇ ਫੇਰ ਹੀ ਆਪਾਂ ਇਹਨਾਂ ਪਰੌਂਠੇ ਨੂੰ ਬਣਾ ਸਕਦੇ ਹਾਂ। ਹੁਣ ਆਪਾਂ ਖੀਰੇ ਨੂੰ ਪਾ ਦੇਣੇ। ਖੀਰੇ ਨੂੰ ਚੈੱਕ ਜ਼ਰੂਰ ਕਰ ਲੈਣਾ, ਕਈ ਵਾਰ ਐਂ ਹੁੰਦਾ ਨਾ ਕੜੱਤਣ 'ਚ ਹੁੰਦਾ ਖੀਰਾ, ਹੈ ਨਾ। ਚੀਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਚੈੱਕ ਕਰ ਲਓ ਵੀ ਕਈ ਵਾਰ ਖੀਰਾ ਕੌੜਾ ਤਾਂ ਨਹੀਂ ਗਾ। ਹੁਣ ਆਪਾਂ ਸ਼ਿਮਲਾ ਮਿਰਚਾਂ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਚੌਪ ਕਰ ਲੈਣਾ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਵਧੀਆ ਜਿਹਾ ਚੌਪ ਕਰ ਲਿਆ। ਹੁਣ ਇੱਧਰ ਆਪਣੇ ਕੋਲੇ ਹੈਗੀ ਆ ਪਰੌਂਠਿਆਂ ਦੇ ਨਾਲ ਖਾਣ ਵਾਸਤੇ ਦਹੀਂ। ਦਹੀਂ ਆਪਾਂ ਥੋੜ੍ਹੀ ਜਿਹੀ ਲਈ ਹੈਗੀ, ਯਾਨੀ ਕਿ ਇੱਕ ਕੌਲੀ ਹੈਗੀ ਆ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਨਾ ਆਪਾਂ ਇਹਨੂੰ ਫੈਂਟ ਲੈਣਾ। ਦਹੀਂ ਨੂੰ ਆਪਾਂ ਥੋੜ੍ਹਾ ਜਿਹਾ ਫੈਂਟ ਲਿਆ। ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ।
ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ, ਦਹੀਂ ਦੇ ਹਿਸਾਬ ਨਾਲ ਨਮਕ ਆਪਾਂ ਪਾਵਾਂਗੇ। ਤੇ ਥੋੜ੍ਹਾ ਜਿਹਾ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ। ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਬਸ ਥੋੜ੍ਹਾ ਥੋੜ੍ਹਾ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਇਹ ਸਮਾਨ ਕੁੱਟ ਕੇ ਰੱਖਿਆ, ਸੌਰੀ, ਚੌਪ ਕਰਕੇ ਰੱਖਿਆ, ਇਹ ਪਾ ਦਿੰਦੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹਾਂਜੀ, ਦਹੀਂ ਵੀ ਆਪਣੀ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਬਣਾਵਾਂਗੇ ਪਰੌਂਠੇ। ਹਾਂਜੀ, 5-7 ਮਿੰਟ ਹੋ ਗਏ ਆਪਣੇ ਸੂਜੀ ਤੇ ਆਟੇ ਦੇ ਘੋਲ ਨੂੰ ਰੱਖੇ ਨੂੰ। ਦੇਖੋ, ਸੂਜੀ ਫੁੱਲ ਕੇ ਸੈੱਟ ਹੋ ਗਈ ਆ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ। ਇਹ ਕਹਿੰਦੇ ਨਾ ਗਰਮੀ ਦੇ ਵਿੱਚ ਮੱਖੀਆਂ ਬਹੁਤ ਪਰੇਸ਼ਾਨ ਕਰਦੀਆਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹਾਂਜੀ, ਹੁਣ ਆਪਣੇ ਕੋਲ ਜਿਹੜੀਆਂ ਚੌਪ ਕਰਕੇ ਰੱਖੀਆਂ ਸੀ ਸਬਜ਼ੀਆਂ, ਉਹ ਪਾ ਦਿੰਦੇ ਹਾਂ। ਹੁਣ ਆਪਾਂ ਨਮਕ ਪਾ ਦਿੰਦੇ ਹਾਂ ਸਵਾਦ ਅਨੁਸਾਰ। ਥੋੜ੍ਹੀ ਜਿਹੀ ਹਲਦੀ ਪਾਵਾਂਗੇ ਸਿਰਫ ਕਲਰ ਵਾਸਤੇ, ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਜਦੋਂ ਮੈਂ ਜੀਰਾ ਪਾਇਆ ਸੀਗਾ ਬੈਟਰ ਦੇ ਵਿੱਚ, ਤੁਹਾਨੂੰ ਐਂ ਲੱਗਾ ਹੋਣਾ ਥੋੜ੍ਹਾ ਥੋੜ੍ਹਾ ਕਾਲਾ ਜਿਹਾ ਵਿੱਚ ਕੁਛ ਹੈਗਾ, ਇਹ ਹੈਗਾ ਕਲੌਂਜੀ। ਇਹਦੇ ਵਿੱਚ ਥੋੜ੍ਹੀ ਨਾ ਮਿਕਸ ਹੋ ਗਈ ਸੀ ਜੀਰੇ ਦੇ ਵਿੱਚ, ਇਹ ਤਾਂ ਕਰਕੇ ਹੈਗਾ, ਇਹ ਨਾਲ ਹੀ ਵਿੱਚ ਜਾਵੜੀ ਹੈਗੀ ਹੈ। ਹੁਣ ਆਪਾਂ ਬਣਾਵਾਂਗੇ ਪਰੌਂਠੇ। ਬੈਟਰ ਆਪਣਾ ਬਣ ਕੇ ਹੋ ਗਿਆ ਤਿਆਰ। ਇੱਧਰ ਆਪਾਂ ਚੁੱਲ੍ਹੇ ਤੇ ਤਵਾ ਰੱਖ ਲਿਆ, ਨੌਨ ਸਟਿਕ ਤਵਾ ਰੱਖਿਆ। ਤੇ ਹੁਣ ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਿੰਦੇ ਹਾਂ ਰਿਫਾਈਨਡ ਤੇਲ। ਘਿਓ ਵੀ ਆਪਾਂ ਲਾ ਸਕਦੇ, ਤੇਲ ਵੀ ਆਪਾਂ ਲਾ ਸਕਦੇ ਹਾਂ। ਤੁਹਾਨੂੰ ਤੇਲ ਪਸੰਦ, ਤੁਸੀਂ ਤੇਲ ਲਾ ਸਕਦੇ, ਜੇ ਘਿਓ ਪਸੰਦ, ਤੁਸੀਂ ਘਿਓ ਲਾ ਸਕਦੇ। ਹੁਣ ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ, ਤਵੇ ਦੇ ਉੱਪਰ ਆਪਾਂ ਪਾ ਲਾਂਗੇ। ਡੇਢ ਕੁ ਕੜਛੀ ਆਪਾਂ ਹੁਣ ਪਾ ਤੀ ਹੈਗੀ। ਇਹਨੂੰ ਚੰਗੀ ਤਰ੍ਹਾਂ ਹੁਣ ਇਹਨੂੰ ਫੈਲਾ ਦਿੰਦੇ ਹਾਂ। ਜਿੱਡਾ ਕੁ ਪਰੌਂਠੇ ਦਾ ਸਾਈਜ਼ ਰੱਖਣਾ ਨਾ, ਉਸ ਹਿਸਾਬ ਨਾਲ ਇਹਨੂੰ ਫੈਲਾ ਦਿੰਦੇ ਹਾਂ ਆਪਾਂ। ਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਮੀਡੀਅਮ ਤੇ ਰੱਖਿਆ, ਜ਼ਿਆਦਾ ਤੇਜ਼ ਤੇ ਨਹੀਂ ਰੱਖਿਆ। ਜੇ ਜ਼ਿਆਦਾ ਆਪਾਂ ਤੇਜ਼ ਤੇ ਰੱਖਾਂਗੇ ਤੇ ਛੇਤੀ ਪੱਕ ਜੂਗਾ, ਅੰਦਰੋਂ ਥੋੜ੍ਹਾ ਜਿਹਾ ਇਹ ਕੱਚਾ ਰਹਿ ਜੂਗਾ। ਇਸ ਕਰਕੇ ਥੋੜ੍ਹਾ ਜਿਹਾ ਲੋ ਮੀਡੀਅਮ ਤੇ ਇਹਨੂੰ ਆਪਾਂ ਪਕਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਨੂੰ ਫੈਲਾ ਦਿੰਦੇ ਹੈਗੇ। ਹੁਣ ਚੰਗੀ ਤਰ੍ਹਾਂ ਆਪਾਂ ਤਵੇ ਦੇ ਉੱਪਰ ਪਰੌਂਠੇ ਨੂੰ ਫੈਲਾਤਾ ਹੈਗਾ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, 2-3 ਮਿੰਟ ਵਾਸਤੇ ਢੱਕ ਦਿੰਦੇ ਹਾਂ, ਜਾਂ ਜਿੰਨਾ ਕੁ ਚਿਰ ਇਹਨੂੰ ਸੇਕ ਨਹੀਂ ਲੱਗਦਾ ਉਦੋਂ ਤੱਕ ਆਪਾਂ ਢੱਕ ਦਿੰਦੇ ਹਾਂ। ਤੇ ਗੈਸ ਨੂੰ ਆਪਾਂ ਲੋ ਮੀਡੀਅਮ ਤੇ ਰੱਖਾਂਗੇ। ਹਾਂਜੀ, ਪਰੌਂਠੇ ਨੂੰ ਆਪਾਂ ਨਾ 2 ਕੁ ਮਿੰਟ ਵਾਸਤੇ ਸੇਕ ਲਵਾ ਲਿਆ। ਦੇਖੋ, ਉੱਪਰਲੇ ਪਾਸੋਂ ਨਾ ਪਰੌਂਠਾ ਹਲਕਾ ਜਿਹਾ ਡਰਾਈ ਹੋ ਗਿਆ ਨਾ। ਹੁਣ ਇਹਨੂੰ ਆਪਾਂ ਪਲਟਾਂਗੇ।
ਇੱਧਰਲੇ ਪਾਸੇ ਵਧੀਆ ਕਲਰ ਆ ਗਿਆ ਨਾ। ਹੁਣ ਆਪਾਂ ਇਹਨੂੰ ਬਿਨੇ ਢੱਕੇ ਪਕਾਵਾਂਗੇ। ਜਦੋਂ ਥੋੜ੍ਹਾ ਜਿਹਾ ਹੋਰ ਸੇਕ ਲੱਗ ਗਿਆ, ਫਿਰ ਆਪਾਂ ਪਾਸਾ ਪਲਟ ਦਾਂਗੇ। ਹੁਣ ਆਪਾਂ ਪਰੌਂਠੇ ਦਾ ਫਿਰ ਪਾਸਾ ਪਲਟ ਦਿੰਨੇ। ਇੱਧਰਲੇ ਪਾਸੇ ਆਪਾਂ ਥੋੜ੍ਹਾ ਜਿਹਾ ਤੇਲ ਲਾ ਦਿੰਦੇ, ਜ਼ਿਆਦਾ ਨਹੀਂ ਲਾਉਂਦੇ, ਬਸ ਥੋੜ੍ਹਾ ਹੀ ਲਾਵਾਂਗੇ। ਹੁਣ ਆਪਾਂ ਇਹਦਾ ਪਾਸਾ ਪਲਟ ਦਿੰਦੇ ਹਾਂ। ਹਾਂਜੀ, ਪਰੌਂਠੇ ਨੂੰ ਆਪਾਂ ਦੋਨੇ ਪਾਸਿਓਂ ਵਧੀਆ ਸੇਕ ਲਿਆ। ਦੇਖੋ, ਬਿਲਕੁਲ ਵੀ ਕੱਚਾ ਹੈ ਨਹੀਂਗਾ ਪਰੌਂਠਾ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ ਤੇ ਤੁਹਾਨੂੰ ਮੈਂ ਇੱਕ ਪਰੌਂਠਾ ਹੋਰ ਬਣਾ ਕੇ ਦਿਖਾਉਣੀ ਆ। ਹੁਣ ਉਸੇ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਲਾ ਲਾਂਗੇ ਤੇਲ। ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ। ਟੋਟਲ ਆਪਾਂ ਡੇਢ ਕੁ ਕੜਛੀ ਪਾਉਣੀ ਤਵੇ ਦੇ ਉੱਪਰ। ਹੁਣ ਇਹਨੂੰ ਚੰਗੀ ਤਰ੍ਹਾਂ ਰਸਾ ਦਿੰਦੇ ਹਾਂ। ਹੁਣ ਆਪਾਂ ਫਿਰ ਢੱਕ ਦਿੰਦੇ ਹਾਂ। ਹਾਂਜੀ, ਆਪਾਂ ਸਾਰੇ ਪਰੌਂਠੇ ਬਣਾ ਲਏ ਆ। ਦੇਖੋ, ਬਹੁਤ ਵਧੀਆ ਪਰੌਂਠੇ ਬਣਾਏ ਹੈਗੇ ਆ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਨਾਲ ਰੱਖ ਦਾਂਗੇ ਆਪਾਂ ਦਹੀਂ। ਤੇ ਦੇਖੋ, ਪਰੌਂਠੇ ਆਪਣੇ ਕਿੰਨੇ ਸੌਫਟ ਬਣੇ ਹੈਗੇ, ਕਿੰਨੇ ਨਰਮ ਬਣੇ ਹੈਗੇ ਆ। ਜੀ, ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਪਰੌਂਠੇ। ਨਾ ਹੀ ਤਾਂ ਤੁਹਾਨੂੰ ਆਟਾ ਗੁੰਨਣ ਦੀ ਜ਼ਰੂਰਤ ਹੈ ਤੇ ਨਾ ਹੀ ਕੋਈ ਪਰੌਂਠਾ ਬੇਲਣ ਦੀ ਜ਼ਰੂਰਤ ਹੈ। ਬਹੁਤ ਹੀ ਘੱਟ ਸਮੇਂ ਵਿੱਚ ਇਹ ਨਾਸ਼ਤਾ ਬਣ ਜਾਂਦਾ ਹੈਗਾ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਜਿਹੜੇ ਕਈ ਵਾਰ ਬਾਹਰ ਕੰਮ ਕਰਦੇ ਆ ਜਾਂ ਹਾਂ ਆਪਾਂ ਘਰ ਵਿੱਚ ਹੀ ਆਟਾ ਨਾ ਗੁੰਨਣਾ ਹੋਵੇ ਤਾਂ ਆਪਾਂ ਫਟਾਫਟ ਪਰੌਂਠੇ ਬਣਾਉਣੇ ਹੋਣ ਤਾਂ ਤੁਸੀਂ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਸਕਦੇ ਆ। ਇਹਨਾਂ ਪਰੌਂਠਿਆਂ ਨੂੰ ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ ਆ, ਅਚਾਰ ਦੇ ਨਾਲ ਵੀ ਇਹ ਪਰੌਂਠੇ ਬਹੁਤ ਹੀ ਜ਼ਿਆਦਾ ਸਵਾਦ ਲੱਗਣਗੇ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।